ਅੱਜ ਆਪਾਂ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਯਾਦ 'ਚ ਹੋਏ ਵਿਸ਼ਾਲ ਇਕੱਠ ਮੌਕੇ ਫਲਸਤੀਨ ਲੋਕਾਂ ਤੇ ਜੋ ਉਹਨਾਂ ਦਾ ਕਤਲੇਆਮ ਹੋ ਰਿਹਾ, ਉਹਦੇ ਸਬੰਧ 'ਚ ਆਪਾਂ ਮਤਾ ਪੜ੍ਹਾਂਗੇ ਤੇ ਪੜ੍ਹਨ ਤੋਂ ਬਾਅਦ 'ਚ ਹੱਥ ਖੜ੍ਹੇ ਕਰਕੇ ਇਸ ਮਤੇ ਨੂੰ ਪ੍ਰਵਾਨਗੀ ਦੇਣੀ ਆ। ਅੱਜ ਜਦੋਂ ਅਸੀਂ ਸ਼ਹੀਦ ਭਗਤ ਸਿੰਘ ਤੇ ਉਹਨਾਂ ਸਾਥੀਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਤਾਂ ਸੰਸਾਰ ਭਰ ਦੇ ਲੋਕ ਇਸ ਵੇਲੇ ਸਾਮਰਾਜ ਦਾ ਸਭ ਤੋਂ ਕਰੂਰ ਤੇ ਜ਼ਾਲਮ ਚਿਹਰਾ ਦੇਖ ਰਹੇ ਹਨ। ਫਲਸਤੀਨ ਤੋਂ ਆਉਂਦੀਆਂ ਫੋਟੋਆਂ ਤੇ ਵੀਡੀਓ ਇਹ ਦੱਸਦੀਆਂ ਨੇ ਕਿ ਸਾਮਰਾਜਵਾਦ ਕੀ ਹੁੰਦਾ ਹੈ। ਫਲਸਤੀਨ ਅੰਦਰ ਮਾਸੂਮ ਬੱਚਿਆਂ ਸਮੇਤ ਲੋਕਾਂ ਨੂੰ ਬਰੂਦੀ ਬਾਛੜ ਨਾਲ ਕਤਲ ਕੀਤਾ ਜਾ ਰਿਹਾ ਹੈ। ਅਮਰੀਕੀ ਸਾਮਰਾਜੀਆਂ ਤੇ ਉਹਦੇ ਪਿੱਠੂਆਂ ਵੱਲੋਂ ਇਜ਼ਰਾਈਲੀ ਰਾਜ ਨੇ ਫਲਸਤੀਨ ਦੀ ਧਰਤੀ ਨੂੰ ਕਤਲਗਾਹ 'ਚ ਤਬਦੀਲ ਕਰ ਦਿੱਤਾ ਹੈ। ਬੰਬਾਂ, ਟੈਂਕਾਂ ਤੋਂ ਇਲਾਵਾ ਇਹ ਕਤਲ ਫਲਸਤੀਨ ਅੰਦਰ ਜਾਂਦੀ ਸਹਾਇਤਾ ਰਾਸ਼ੀ ਨੂੰ ਰੋਕ ਕੇ ਭੁੱਖਮਰੀ ਨਾਲ ਵੀ ਇਹ ਕਤਲ ਹੋ ਰਹੇ ਨੇ। ਅਮਰੀਕੀ ਸਾਮਰਾਜੀਆਂ ਦੀ ਸਰਪ੍ਰਸਤੀ ਨਾਲ ਇਜ਼ਰਾਈਲੀ ਰਾਜ ਵੱਲੋਂ 5 ਮਹੀਨਿਆਂ ਤੋਂ ਵਿੱਢਿਆ ਹੋਇਆ ਇਹ ਖੂੰਖਾਰ ਹੱਲਾ ਦੁਨੀਆ ਦੇ ਸਭ ਤੋਂ ਭਿਆਨਕ ਕੁਕਰਮਾਂ ਵਿੱਚੋਂ ਇੱਕ ਹੈ। ਫਲਸਤੀਨ ਲੋਕਾਂ ਨੂੰ ਇੰਗਲੈਂਡ ਤੇ ਅਮਰੀਕੀ ਸਾਮਰਾਜੀਆਂ ਦੀ ਵਿਉਂਤ ਨਾਲ ਹੀ ਉਹਨਾਂ ਦੀ ਆਪਣੀ ਧਰਤੀ ਤੋਂ ਉਜਾੜਿਆ ਗਿਆ ਸੀ। ਉਹ ਦਹਾਕਿਆਂ ਤੋਂ ਆਪਣੀ ਧਰਤੀ ਦੇ ਹੱਕ ਲਈ ਲੜਦੇ ਆ ਰਹੇ ਨੇ ਤੇ ਇਜ਼ਰਾਈਲੀ ਜਾਬਰ ਰਾਜ ਉਹਨਾਂ ਦੀ ਮਾਤ ਭੂਮੀ ਉੱਤੇ ਹੱਕ ਨੂੰ ਕੁਚਲਣ ਲਈ ਹਰ ਜਾਬਰ ਕਾਰਾ ਕਰਦੇ ਆ ਰਹੇ ਨੇ। ਫਲਸਤੀਨ ਨੂੰ ਪਹਿਲਾਂ ਤਾਂ ਖੁੱਲ੍ਹੀ ਜੇਲ੍ਹ ਵਿੱਚ ਤਬਦੀਲ ਕੀਤਾ ਹੋਇਆ ਹੈ ਤੇ ਹੁਣ ਇਸ ਖੂੰਖਾਰ ਹਮਲੇ ਰਾਹੀਂ ਫਲਸਤੀਨ ਲੋਕਾਂ ਨੂੰ ਉਹਨਾਂ ਦੀ ਬਚੀ ਖੁਚੀ ਧਰਤੀ ਦੇ ਟੋਟੇ ਤੋਂ ਵੀ ਉਜਾੜ ਦੇਣ ਦੇ ਮਨਸੂਬੇ ਦਿਖ ਰਹੇ ਨੇ। ਹਜ਼ਾਰਾਂ ਲੋਕ ਕਤਲ ਕਰ ਦਿੱਤੇ ਗਏ ਨੇ, ਲੱਖਾਂ ਜ਼ਖਮੀ ਹਨ, ਅਣਗਿਣਤ ਘਰ ਮਲਬੇ ਦੇ ਢੇਰ 'ਚ ਬਦਲ ਦਿੱਤੇ ਨੇ, ਲੱਖਾਂ ਲੋਕ ਉੱਜੜ ਗਏ ਨੇ। ਸ਼ਰਨਾਰਥੀ ਕੈਂਪਾਂ ਤੇ ਵੀ ਬੰਬ ਸੁੱਟੇ ਜਾ ਰਹੇ ਹਨ। ਇੱਥੋਂ ਤੱਕ ਕਿ ਰਾਹਤ ਸਮੱਗਰੀ ਲੈਣ ਲਈ ਜੁੜੇ ਲੋਕਾਂ ਦੇ ਉੱਤੇ ਵੀ ਬੰਬ ਵਰ੍ਹਾਏ ਜਾ ਰਹੇ ਨੇ ਅਤੇ ਇੱਕੋ ਝਟਕੇ ਨਾਲ ਸੈਂਕੜੇ ਕਤਲ ਕਰ ਦਿੱਤੇ ਗਏ। ਇਹ ਹਮਲਾ ਫਲਸਤੀਨ ਦੀ ਧਰਤੀ ਉੱਤੇ ਵਹਿਸ਼ਤ ਦਾ ਨੰਗਾ ਨਾਚ ਹੈ। ਸ਼ਹੀਦ ਭਗਤ ਸਿੰਘ ਦੇ ਸਾਮਰਾਜਵਾਦ ਮੁਰਦਾਬਾਦ ਦੇ ਨਾਅਰੇ ਨੂੰ ਬੁਲੰਦ ਕਰਨ ਲਈ ਜੁੜਿਆ ਅੱਜ ਦਾ ਇਹ ਇਕੱਠ ਜੂਝਦੇ ਫਲਸਤੀਨੀ ਲੋਕਾਂ ਦੇ ਨਾਲ ਖੜ੍ਹਦਾ ਹੈ ਤੇ ਉਹਨਾਂ ਦੇ ਮਾਤ ਭੂਮੀ ਉੱਤੇ ਹੱਕ ਦੀ ਡਟਵੀਂ ਹਮਾਇਤ ਕਰਦਾ ਹੈ। ਇਜ਼ਰਾਈਲੀ ਹਾਕਮਾਂ ਤੇ ਅਮਰੀਕੀ ਸਾਮਰਾਜੀਆਂ ਦੇ ਖੂੰਖਾਰ ਹਮਲੇ ਦਾ ਡਟਵਾਂ ਵਿਰੋਧ ਕਰਦਾ ਹੈ ਤੇ ਇਸ ਨੂੰ ਫੌਰੀ ਬੰਦ ਕਰਨ ਲਈ ਆਵਾਜ਼ ਬੁਲੰਦ ਕਰਦਾ ਹੈ। ਇਹ ਇਕੱਠ ਭਾਰਤ ਦੀ ਮੋਦੀ ਸਰਕਾਰ ਵੱਲੋਂ ਅਮਰੀਕੀ ਸਾਮਰਾਜੀ ਚਾਕਰੀ ਤਹਿਤ ਇਜ਼ਰਾਈਲੀ ਹਕੂਮਤ ਨਾਲ ਖੜ੍ਹਨ ਦੇ ਮਨੁੱਖਤਾ ਦੋਖੀ ਸਟੈਂਡ ਦੀ ਘੋਰ ਨਿੰਦਾ ਕਰਦਾ ਹੈ ਤੇ ਮੋਦੀ ਸਰਕਾਰ ਨੂੰ ਫਟਕਾਰ ਪਾਉਂਦਾ ਹੋਇਆ ਮੰਗ ਕਰਦਾ ਹੈ ਕਿ ਫਲਸਤੀਨੀ ਰਾਜ ਦੀ, ਇਹ ਫਲਸਤੀਨੀ ਇਹਦੀ ਹਮਾਇਤ ਕਰੇ, ਕਾਜ਼ ਦੀ ਹਮਾਇਤ ਕਰੇ ਤੇ ਇਜ਼ਰਾਈਲ ਦਾ ਵਿਰੋਧ ਕਰੇ। ਇਹ ਜਨਤਕ ਇਕੱਠ ਇੱਕ ਆਵਾਜ਼ ਹੋ ਕੇ ਕਹਿੰਦਾ ਹੈ ਕਿ ਅਸੀਂ ਫਲਸਤੀਨ ਲੋਕਾਂ ਦੇ ਨਾਲ ਹਾਂ। ਅਸੀਂ ਸਾਮਰਾਜ ਖਿਲਾਫ ਜੂਝਦੇ ਦੁਨੀਆ ਭਰ ਦੇ ਕਿਰਤੀ ਲੋਕਾਂ ਦਾ ਹਿੱਸਾ ਹਾਂ। ਆਓ ਆਪਾਂ ਇਹਤੇ ਨਾਅਰਾ ਲਾਈਏ, ਇਹ ਮਤਾ ਜੋ ਮੈਂ ਪੜ੍ਹਿਆ। ਮੈਂ ਕਹੂੰਗਾ ਜੂਝਦੇ ਫਲਸਤੀਨੀ ਲੋਕ, ਤੁਸੀਂ ਕਹਿਣਾ ਜਿੰਦਾਬਾਦ। ਜੂਝਦੇ ਫਲਸਤੀਨੀ ਲੋਕ ਜਿੰਦਾਬਾਦ। ਜੂਝਦੇ ਫਲਸਤੀਨੀ ਲੋਕ ਜਿੰਦਾਬਾਦ। ਅਮਰੀਕੀ ਸਾਮਰਾਜੀਏ ਤੇ ਇਜ਼ਰਾਈਲੀ ਹਾਕਮ ਮੁਰਦਾਬਾਦ। ਅਮਰੀਕੀ ਸਾਮਰਾਜੀਏ ਤੇ ਇਜ਼ਰਾਈਲੀ ਹਾਕਮ ਮੁਰਦਾਬਾਦ। ਸਾਮਰਾਜਵਾਦ ਮੁਰਦਾਬਾਦ। ਧੰਨਵਾਦ ਜੀ।
ਹਾਂਜੀ, ਇਹ ਤੋਂ ਅਗਲੇ ਜਿਹੜੇ ਦੋ ਮਤੇ ਆ, ਉਹ ਸੰਗਾਰਾ ਸਿੰਘ ਮਾਨ ਤੁਹਾਡੇ ਨਾਲ ਸਾਂਝੇ ਕਰਨਗੇ। ਆਓ ਜੀ।
ਸੋ ਅੱਜ ਦੇ 23 ਮਾਰਚ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਾਮਰਾਜ ਵਿਰੋਧੀ ਰੈਲੀ ਦੇ ਵਿੱਚ ਸ਼ਾਮਲ ਸਾਡੇ ਸਾਰੇ ਹੀ ਕਿਰਤੀ ਲੋਕੋ, ਜਿਹੜੇ ਮੈਂ ਦੋ ਮਤੇ ਪੜ੍ਹਨੇ ਆ, ਇਹ ਵੀ ਇਸੇ ਤਰ੍ਹਾਂ ਆਪਾਂ ਦੋਨੇ ਮਤੇ ਪੜ੍ਹਨ ਤੋਂ ਬਾਅਦ ਦੋ ਨਾਅਰਿਆਂ ਦੀ ਗੂੰਜ ਦੇ ਨਾਲ ਇਹਨਾਂ ਨੂੰ ਪਾਸ ਕਰਾਂਗੇ। ਸੋ ਅੱਜ ਦਾ ਜੋ ਪਹਿਲਾ ਮਤਾ ਹੈ ਨਾਗਰਿਕਤਾ ਸੋਧ ਬਿੱਲ ਬਾਰੇ, ਅੱਜ ਦਾ ਇਹ ਇਕੱਠ ਮੋਦੀ ਸਰਕਾਰ ਵੱਲੋਂ ਨਾਗਰਿਕਤਾ ਸੋਧ ਕਾਨੂੰਨ ਨੂੰ ਲਾਗੂ ਕਰਨ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈ ਤੇ ਇਸ ਕਾਨੂੰਨ ਨੂੰ ਰੱਦ ਕਰਨ ਦੀ ਮੰਗ ਕਰਦਾ ਹੈ। ਇਹ ਕਾਨੂੰਨ ਦੇਸ਼ ਦੀ ਨਾਗਰਿਕਤਾ ਨੂੰ ਧਰਮ ਨਾਲ ਜੋੜਦਾ ਹੈ, ਜੋ ਘੋਰ ਪਿਛਾਕੜੀ ਕਦਮ ਹੈ ਤੇ ਭਾਰਤੀ ਰਾਜ ਵੱਲੋਂ ਕੀਤੇ ਜਾਂਦੇ ਧਰਮ ਨਿਰਪੱਖਤਾ ਦੇ ਦਾਅਵਿਆਂ ਦੇ ਪੂਰੀ ਤਰ੍ਹਾਂ ਉਲਟ ਹੈ। ਇਹ ਕਾਨੂੰਨ ਮੁਸਲਮ ਧਾਰਮਿਕ ਘੱਟ ਗਿਣਤੀ ਖਿਲਾਫ ਸੇਧਿਤ ਹੈ ਅਤੇ ਮੁਸਲਮਾਨ ਭਾਈਚਾਰੇ ਖਿਲਾਫ ਮੋਦੀ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਫਿਰਕੂ ਫਾਂਸੀ ਲਾਮਬੰਦੀਆਂ ਦੇ ਮਨਸੂਬਿਆਂ ਖਾਤਰ ਹੈ। ਦੇਸ਼ ਦੇ ਜਮਹੂਰੀ ਲੋਕਾਂ ਤੇ ਮੁਸਲਮਾਨ ਭਾਈਚਾਰੇ ਦੇ ਭਾਰੀ ਵਿਰੋਧ ਨੂੰ ਦਰਕਿਨਾਰ ਕਰਕੇ ਇਹ ਕਾਨੂੰਨ ਲਿਆਂਦਾ ਗਿਆ ਸੀ ਤੇ ਹੁਣ ਲੋਕ ਸਭਾ ਚੋਣਾਂ 'ਚ ਵੋਟਾਂ ਦੀਆਂ ਫਿਰਕੂ ਪਾਲਾਬੰਦੀਆਂ ਤਹਿਤ ਇਸ ਨੂੰ ਲਾਗੂ ਕਰਨ ਦਾ ਕਦਮ ਚੁੱਕਿਆ ਗਿਆ ਹੈ। ਅੱਜ ਦਾ ਇਕੱਠ ਇਸ ਕਾਨੂੰਨ ਖਿਲਾਫ ਸਾਂਝੀ ਆਵਾਜ਼ ਬੁਲੰਦ ਕਰਦਾ ਹੈ। ਅਗਲਾ ਮਤਾ ਜੋ ਪਾਰਲੀਮੈਂਟ ਦੇ ਵਿੱਚ ਬੇਰੁਜ਼ਗਾਰੀ ਦੇ ਮਸਲੇ ਨੂੰ ਉਭਾਰਨ ਖਾਤਰ ਨੌਜਵਾਨਾਂ ਨੇ ਆਪਦਾ ਐਕਸ਼ਨ ਕੀਤਾ ਸੀ, ਉਹਦੇ ਸੰਬੰਧ 'ਚ ਹੈ। ਦਸੰਬਰ ਮਹੀਨੇ ਪਾਰਲੀਮੈਂਟ ਅੰਦਰ ਰੰਗ ਖਿੰਡਾਉਣ ਦੀ ਕਾਰਵਾਈ ਰਾਹੀਂ ਕੁਝ ਨੌਜਵਾਨ ਮੁੰਡੇ ਕੁੜੀਆਂ ਨੇ ਬੇਰੁਜ਼ਗਾਰੀ, ਮਹਿੰਗਾਈ ਤੇ ਫਿਰਕਾ ਪ੍ਰਸਤੀ ਖਿਲਾਫ ਆਵਾਜ਼ ਉਠਾਈ ਸੀ। ਮੋਦੀ ਸਰਕਾਰ ਨੇ ਇਹਨਾਂ ਨੌਜਵਾਨਾਂ ਨੂੰ ਦੇਸ਼ ਧਰੋਹੀ ਕਰਾਰ ਦੇ ਕੇ UAPA ਵਰਗੇ ਕਾਲੇ ਕਾਨੂੰਨ ਮੜ੍ਹ ਕੇ ਜੇਲ੍ਹੀਂ ਡੱਕ ਦਿੱਤਾ ਹੈ ਤੇ ਜੇਲ੍ਹ ਅੰਦਰ ਉਹਨਾਂ ਤੇ ਤਸ਼ੱਦਦ ਕੀਤਾ ਹੈ। ਅੱਜ ਦਾ ਇਹ ਇਕੱਠ ਸਾਂਝੇ ਮਤੇ ਰਾਹੀਂ ਐਲਾਨ ਕਰਦਾ ਹੈ ਕਿ ਇਹ ਨੌਜਵਾਨ ਦੇਸ਼ ਧਰੋਹੀ ਨਹੀਂ ਹਨ, ਸਗੋਂ ਦੇਸ਼ ਧਰੋਹੀ ਨਹੀਂ ਹਨ, ਸਗੋਂ ਦੇਸ਼ ਪ੍ਰੇਮੀ ਹਨ, ਜਿਨ੍ਹਾਂ ਨੇ ਲੋਕਾਂ ਦੇ ਮਸਲਿਆਂ ਤੇ ਬੋਲੀ ਪਾਰਲੀਮੈਂਟ 'ਚ ਆਵਾਜ਼ ਉਠਾਈ ਹੈ। ਦੇਸ਼ ਧਰੋਹੀ ਤਾਂ ਇਹ ਮੋਦੀ ਸਰਕਾਰ ਹੈ, ਜਿਹੜੀ ਦੇਸ਼ ਦੇ ਸਾਰੇ ਵਸੀਲਿਆਂ ਨੂੰ ਸਾਮਰਾਜੀਆਂ ਕੋਲ ਲੁਟਾ ਰਹੀ ਹੈ, ਦੇਸ਼ ਨੂੰ ਸੇਲ ਤੇ ਲਾ ਕੇ ਉਹਨਾਂ ਮੂਹਰੇ ਪਰੋਸ ਰਹੀ ਹੈ। ਅੱਜ ਦਾ ਇਹ ਇਕੱਠ ਉਹਨਾਂ ਨੌਜਵਾਨਾਂ ਤੇ ਪਾਏ ਝੂਠੇ ਕੇਸ ਰੱਦ ਕਰਨ ਤੇ ਉਹਨਾਂ ਨੂੰ ਫੌਰੀ ਰਿਹਾ ਕਰਨ ਦੀ ਮੰਗ ਕਰਦਾ ਹੈ। ਸੋ ਆਪਾਂ ਦੋ ਨਾਅਰੇ ਲਾ ਕੇ ਇਹਨਾਂ ਦੋਨੇ ਮਤਿਆਂ ਨੂੰ ਪ੍ਰਵਾਨਗੀ ਦੇਵਾਂਗੇ ਤੇ ਪਾਸ ਕਰਾਂਗੇ। ਜਾਬਰ ਲੁਟੇਰੀ ਤੇ ਫਿਰਕੂ ਮੋਦੀ ਸਰਕਾਰ ਮੁਰਦਾਬਾਦ। ਜਾਬਰ ਲੁਟੇਰੀ ਤੇ ਫਿਰਕੂ ਮੋਦੀ ਸਰਕਾਰ ਮੁਰਦਾਬਾਦ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ। 23 ਮਾਰਚ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਜੀ।